ਸੋ ਸਾਥੀਓ ਨੈਟਵਰਕ ਇਸ਼ੂਨ ਕਰਕੇ ਇੱਥੇ ਨੈਟਵਰਕ ਦੀ ਪ੍ਰੋਬਲਮ ਹੈ ਸੋ ਇੱਕ ਵਾਰ ਫੇਰ ਤੋਂ ਲਾਈਵ ਤੁਹਾਡਾ ਸਵਾਗਤ ਹੈ ਇਸ ਵੇਲੇ ਅਸੀਂ ਬੋਰਡ ਟਹਿਲ ਦਾਸ ਪਹੁੰਚੇ ਹੋਏ ਹਾਂ ਤੁਸੀਂ ਦੇਖ ਸਕਦੇ ਕਿ ਲੰਗਰ ਦੀ ਸੇਵਾ ਵੀ ਵਰਤਾਈ ਜਾ ਰਹੀ ਹੈ ਨੌਜਵਾਨਾਂ ਦਾ ਹਜੂਮ ਇੱਥੇ ਪਹੁੰਚਿਆ ਹੈ ਇਹ ਲਾਈਵ ਤਸਵੀਰਾਂ ਤੁਹਾਨੂੰ ਬੋਰਡ ਟਹਿਲ ਦਾਸ ਤੋਂ ਦਿਖਾ ਰਹੇ ਹਾਂ

चुटे चलानी मिट्टी का से चाहते हैं पहलदास サイトでパイパイのお店でお店 ਅਕੀ ਉਸ ਦੇ ਅੰਦਰ 4 ਤੇ 10 ਦਾ ਸਮੂਹ ਹਜੂਰਦਾ ਸੀ ਤੇ 라이 ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਨੀਟ ਵਿੱਚ ਹੀ ਵਨ ਬਾਹਰ ਆ ਰਹੇ ਸਾਰੇ ਹਾਂਜੀ ਹਾਂਜੀ ਸੂਰੀ ਸਾਹਿਬ ਦੁਆਰਾ ਭੇਜ ਰਿਹਾ ਰਿਕਵੈਸਟ

ਆਡੇ ਨਾਲ ਸੁਨੀ ਸਾਹਿਬ ਜੋੜਨਾ ਚਾਹ ਰਹੇ ਮੈਂ ਨਾ ਕਿ ਨੈਟਵਰਕੀ ਨੂੰ ਕਰਕੇ ਜਰੂਰ ਆਪਣੇ ਪਾਸ ਆਹ ਬੜੇ ਇਸ ਤੇ ਆਪਾਂ ਹੋਵੇ ਤੱਕ ਨਾ ਪਾਓ ਅੱਗੇ ਲੌਂਚ ਕਰਾਓ ਆਪਾਂ ਇਹਦਾ ਕੰਮ ਹੋਇਆ मेनू लग रहा की एडिटिंग की ऑप्शन आ रही है एडिटिंग की नेटवर्क इशू होने करके नहीं हो रहा है एड में लगता एडिंग तो लिखे आ रहे हाँ जी हाँ जी जो पाजी गर्म गर्म करी आयो आयो कंट्रोल सेंटर डोर कंट्रोल ਤੋ ਸਾਥੀਓ ਲੰਗਰ ਦੀ ਸੇਵਾ ਲੈ ਕੇ ਆਏ ਹਾਂ ਨਾ ਤੁਹਾਡੀ ਗੱਲਬਾਤ ਕਰਾਉਣੇ ਆਪਾਂ ਅੱਸੀ ਕਾਲੀ ਅੱਸੀ ਕਾਲੀ ਜਿਹੜੇ ਬੰਡਵਾਏ ਜੀ ਸਾਮਾਨ ਕੋ ਤੋਂ ਆਏ ਜੀ ਅੱਛਾ ਜੀ ਜੀ ਸੇਵਾ ਚੱਲ ਰਹੀ ਹੈ ਪੂਰੀ ਫਿਰ ਹੈ ਹਾਂਜੀ ਹਾਂਜੀ ਕੱਲ ਜੀ ਢੈਂਗਟਪੁਰ ਕਹਿੰਦੇ ਨੇ ਅੱਛਾ ਜੀ ਉੱਥੇ ਹੁਣ ਸਿੰਘ ਹੈ ਉੱਥੇ ਦੋਦੀ ਸੇਵਾ ਅੱਜ ਇੱਥੇ ਨੂੰ ਕਹਿੰਦੇ ਇੰਦਰ ਜ਼ਿਆਦਾ ਕੰਮ ਜ਼ਿਆਦਾ ਵਧੀਆ ਹੈ ਇਸ ਕਰਕੇ ਅੱਛਾ ਜੀ ਹੁਣ ਵੀ ਵੀ ਉਸ ਤੇਰੇ ਵੀ ਮਾਮਾ ਕੱਲ ਵੀ ਆਵਾਂਗੇ ਕੀ ਕਹਿੰਦੇ ਜੀ ਦੱਸੋ ਜੀ ਸਵੇਰੇ ਵੀ ਲੰਗਰ ਲੈ ਕੇ ਆਵਾਂਗੇ ਜੀ ਐਸੀ ਤਰ੍ਹਾਂ ਹੀ ਕਿਹੜਾ ਪਿੰਡ ਬਾਪੂ ਜੀ ਸਮਾਨ ਪਰ ਜੀ ਸਮਾਨ ਦਾ ਸਮਾਨ ਤਾਂ ਹੈ ਸਰਕਾਰ ਦਾ ਵੀ ਲੰਗਰ ਕੀ ਲੈ ਕੇ ਆਏ ਤੁਸੀਂ ਕੜੀ ਟੋਲ ਲੈ ਕੇ ਆਉਂਦੇ ਜੀ ਬੜੀ ਔਰ ਨਾਲ ਲੈ ਜਾਂਦੇ ਟ੍ਰੈਲੀਆਂ ਭਰ ਕੇ ਲੈ ਕੇ ਆਉਂਦੇ ਆ ਦੋ ਤਿੰਨ ਟ੍ਰੈਲੀਆਂ ਕੱਲ ਇੱਕ ਦੋ ਪਰਸੋਂ ਵੀ ਲੈ ਕੇ ਆਉਂਦੀਆਂ ਤੇ ਇੱਕ ਟ੍ਰੈਲੀ ਹੁਣ ਵੀ ਮੁੰਡੇ ਲੈ ਕੇ ਪਿੱਛੇ ਆ ਰਹੇ ਆ 46 ਟਰਾਲੀਆਂ ਇੱਕ ਟਰੈਲੀ ਚ ਪਾਈਆਂ ਜੀ 46 ਟਰਾਲੀਆਂ ਰੇਤੇ ਦੀਆਂ ਇੱਕ ਟਰੈਲੀ ਪਾਈਆਂ ਜਿਵੇਂ ਟਰੈਕਟਰ ਨਾ بڑے بڑے ਆ ਉਹ ਐਸੇ ਕੰਮਾਂ ਨੂੰ ਟਰੈਕਟਰ ਕਹਿੰਦੇ ਨਾ بڑے بڑے ਜਿਹੜੇ ਉਹ 46 ਟਰਾਲੀਆਂ ਇਹ ਇੱਕ ਇੱਕ ਟਰੈਲੀ ਚ ਪਾਏ ਹੋ ਆ ਹਾਂ ਜੀ ਇਹ ਚੌੜੇ ਡਾਡਾ ਟਾਇਰ ਨਾਲ ਇਹ ਹੁਣ ਐਸੇ ਕੰਮ ਨੂੰ ਕੰਮ ਆਏ ਜੀ ਮਾਲਕ ਦੀ ਕਿਰਪਾ ਦੇ ਨਾਲ ਇਹ ਲੱਕੇ ਲਾਣ ਨੂੰ ਦਰਿਆਵਾਂ ਦੇ ਹਾਂਜੀ ਤੇ ਚੌੜੇ ਪੈਰੇ ਲਾਏ ਆ ਜੀ ਹੁਣ ਚੱਲ ਜਾਉਗੇ ਜੀ ডায় <laughs>